Sundri ਕਾਂਡ -13 part 2। ਸ਼ਹੀਦ ਦੀਪ ਸਿੰਘ। ਇਹ ਕਾਰਨਾਮਾ ਭਰੀ ਰਾਜਨੀਤੀ ਤੇ ਤੇਜ਼ ਪਰਤਾਪ ਦਾ ਹੈ। ਲੱਖੂ ਮੂਰਖ ਵਿੱਚ ਇਹ ਸਿਫ਼ਤਾਂ ਨਹੀਂ ਹਨ। ਧਿੰਗੋ ਸਾਹ ਤੇ ਅੜਬ ਹੈ। ਬਿਨੋਦ ਸਿੰਘ। ਇਹ ਮੁਹਿੰਮੋਂ ਮੁੜ ਆਉਂਦੇ ਦੀਵਾਨ ਨੇ ਇੱਕ ਅਚਰਜ ਨਿਆਉਂ ਕੀਤਾ ਹੈ ਕਿ ਇੱਕ ਜੇਠਾਣੀ ਪਾਸ ਮੈਂਹ ਤੇ ਇੱਕ ਦਰਾਣੀ ਪਾਸ ਭੇਡ ਸੀ। ਜੇਠਾਣੀ ਤਾਂ ਬੀ ਜੁਗਤਣ ਸੀ, ਨਾ ਦੁੱਧ ਬਚਦਾ, ਨਾ ਮੱਖਣ ਤੇ ਦਰਾਣੀ ਨੇ ਭੇਡ ਦੇ ਦੁੱਧ ਵਿੱਚੋਂ ਮਣ ਕੱਚਾ ਮੱਖਣ ਚੋੜਿਆ। ਉਹ ਮੱਖਣ ਜੇਠਾਣੀ ਨੇ ਚੁਰਾ ਕੇ ਵਰਤ ਲੀਤਾ। ਜਾਂ ਦਰਾਣੀ ਨੂੰ ਪਤਾ ਲੱਗਾ ਤਾਂ ਲੜਾਈ ਹੋਈ। ਹੁੰਦੇ ਹੁੰਦੇ ਸਰਕਾਰੇ ਪਹੁੰਚੇ। ਹਾਕਮਾਂ ਪਾਸ ਗਏ, ਪਰ ਸਭ ਨੇ ਇਹੋ ਕਿਹਾ ਕਿ ਮੈਂਹ ਵਾਲੀ ਭੇਡ ਵਾਲੀ ਦੀ ਕਦ ਚੋਰੀ ਕਰ ਸਕਦੀ ਹੈ ਅਰ ਭੇਡ 'ਤੇ ਮਣ ਮੱਖਣ? ਪਰ ਕਿਸੇ ਅਕਲ ਵਾਲੇ ਨੇ ਮੁਕੱਦਮੇ ਦੀ ਖੋਜ ਹੀ ਨਾ ਕੀਤੀ। ਜਾਂ ਇੱਕ ਦਿਨ ਦੀਵਾਨ ਜੀ ਨੇ ਆਪਣੇ ਕਿਸੇ ਦੌਰੇ ਵਿੱਚ ਇਸ ਪਿੰਡ ਕੋਲ ਜਾ ਕੇ ਡੇਰਾ ਕੀਤਾ, ਤਦ ਸੱਚੀਂ ਦਰਾਣੀ ਅੱਗ ਲੱਗੇ ਮਨ ਨਾਲ ਦੀਵਾਨ ਪਾਸ ਨਿਆਂ ਕਰਾਉਣ ਆਈ। ਦੀਵਾਨ ਨੇ ਕਿਹਾ ਕਿ ਜਾਓ, ਪਹਿਲਾਂ ਲਾਗਲੇ ਛੱਪੜ ਵਿੱਚੋਂ ਪੰਜ-ਪੰਜ ਕੌਲ ਫੁੱਲ ਤੋੜ ਲਿਆਓ। ਅਰ ਇੱਕ ਐਦੀਏ ਨੂੰ ਸੈਨਤ ਕਰ ਕੇ ਮਗਰ ਘੱਲਿਆ ਕਿ ਇਹਨਾਂ ਨੂੰ ਪੈਰ ਨਾ ਧੋਣ ਦੇਵੀਂ। ਜਾਂ ਦੋਵੇਂ ਮੁੜ ਕੇ ਆਈਆਂ ਤਾਂ ਇੱਕ-ਇੱਕ ਟਿੰਡ ਪਾਣੀ ਦੀ ਦਿਵਾ ਕੇ ਦੀਵਾਨ ਜੀ ਨੇ ਕਿਹਾ ਕਿ ਜਾਓ, ਪੈਰ ਧੋ ਕੇ ਹਾਜ਼ਰ ਹੋਵੋ। ਜਦ ਦੋਵੇਂ ਪੈਰ ਧੋ ਕੇ ਹਾਜ਼ਰ ਹੋਈਆਂ ਤਾਂ ਦੀਵਾਨ ਜੀ ਨੇ ਦੋਹਾਂ ਦੇ ਪੈਰਾਂ ਵੱਲ ਗਹੁ ਨਾਲ ਤੱਕਿਆ ਤੇ ਹੁਕਮ ਦਿੱਤਾ ਕਿ ਭੇਡ ਵਾਲੀ ਸੱਚੀ ਹੈ ਤੇ ਮੈਂਹ ਵਾਲੀ ਝੂਠੀ ਹੈ। ਆਪ ਦੇ ਇਸ ਫ਼ੈਸਲੇ ਪਰ ਸਭ ਹੈਰਾਨ ਹੋ ਗਏ। ਜਿਹੜੇ ਭੇਤੀ ਸਨ, ਸੋ ਜਾਣਦੇ ਸਨ ਕਿ ਭੇਡ ਵਾਲੀ ਸੱਚੀ ਹੈ, ਸੋ ਉਸ ਇਲਾਕੇ ਵਿੱਚ ਆਪ ਦੇ ਨਿਆਂ ਦੀ ਬੜੀ ਧਾਕ ਹੋਈ। ਦੀਵਾਨ ਜੀ ਨੇ ਪੈਰਾਂ ਨੂੰ ਤੱਕ ਕੇ ਨਿਉਂ ਇਸ ਤਰ੍ਹਾਂ ਕੀਤਾ ਕਿ ਭੇਡ ਵਾਲੀ ਦੇ ਪੈਰ ਬਿਲਕੁਲ ਸਾਫ਼ ਹੋ ਗਏ ਸਨ ਤੇ ਉਸਦੀ ਟਿੰਡ ਮੰਗਾ ਕੇ ਤੱਕੀ ਤਾਂ ਉਸ ਵਿੱਚ ਅਜੇ ਪਾਣੀ ਬਾਕੀ ਸੀ ਤੇ ਮੈਂਹ ਵਾਲੀ ਦੀ ਟਿੰਡ ਖਾਲੀ ਸੀ। ਸਾਰਾ ਪਾਣੀ ਵਰਤ ਕੇ ਵੀ ਉਸਦੇ ਪੈਰਾਂ ਪਰ ਥਾਂ-ਥਾਂ ਅਜੇ ਚਿੱਕੜ ਲੱਗਾ ਹੋਇਆ ਸੀ। ਬਲਵੰਤ ਸਿੰਘ। ਸੱਚੀਂ-ਮੁੱਚੀਂ ਨਿਆਂ ਦੀ ਖੋਜ ਦਾ ਢੰਗ ਬੜਾ ਅਨੋਖਾ ਹੈ ਸੀ। ਹਾਂ, ਸੱਚ ਬਿਨੋਦ ਸਿੰਘ ਜੀ, ਇਹ ਦੱਸੋ ਕਿ ਉਹ ਰਸਦ ਪਾਣੀ ਹੁਣ ਸਾਡੇ ਪਾਸ ਆਵੇ ਕੀਕਰ? ਬਿਨੋਦ ਸਿੰਘ। ਮੈਂ ਤੇ ਬਿਜਲਾ ਸਿੰਘ ਇੱਕ ਹੱਥਕੰਡਾ ਕਰ ਆਏ ਹਾਂ। ਉਹ ਇਹ ਕਿ ਬਿਜਲਾ ਸਿੰਘ ਰੌਲ ਬਣ ਕੇ ਲੱਖੂ ਨੂੰ ਜਾ ਮਿਲਿਆ ਤੇ ਸੰਗਲੀ ਸੁੱਟ ਕੇ ਬੋਲਿਆ ਕਿ ਖਾਲਸਾ ਅੱਜ ਰਾਤੀਂ ਦੱਖਣ ਰੁਖ਼ੋਂ ਹੱਲਾ ਕਰੇਗਾ ਅਰ ਅੱਧੀ ਰਾਤ ਨੂੰ ਲੱਖੂ ਨੇ ਅੱਜ ਸੈਨਾ ਦੱਖਣ ਰੁਖ਼ ਇਕੱਠੀ ਕੀਤੀ ਹੈ ਅਰ ਮੋਰਚੇ ਬੰਨ੍ਹ ਕੇ ਉਦਾਲੇ ਤੋਪਾਂ ਵੀ ਉਸਨੇ ਬੀੜਿਆ ਹੈ।
ਉੱਤਰ ਰੁੱਖੋਂ ਸੈਨਾ ਖਿੱਚ ਕੇ ਹੇਠ ਨੂੰ ਵਧੇਰੇ ਇਕੱਠੀ ਕੀਤੀ ਗਈ ਹੈ, ਸੋ ਹੁਣ ਛੰਭ ਦੇ ਕੰਢੇ-ਕੰਢੇ ਅੱਧ ਮੀਲ ਨੂੰ ਵਧੀਕ ਵਿੱਥ ਪੈ ਗਈ ਹੈ। ਜੇਕਰ ਖਾਲਸਾ ਹਿੰਮਤ ਕਰੇ, ਅੰਨ ਦੇ ਬੋਰੇ-ਬੋਰੀਆਂ ਹੱਥੋ-ਹੱਥੀਂ ਚੁੱਕ ਲਿਆਵੇ। ਤਦ ਸੋਝਲੇ ਤੋਂ ਅੱਗੇ ਬਣ ਵਿੱਚ ਸਭ ਕੁਝ ਅੱਪੜ ਪਊ ਅਰ ਦਿਨ ਹੋਏ ਉਹ ਬਾਣੀਆ ਲੱਖੂ ਅੱਗੇ ਜਾ ਫਰਿਆਦ ਕਰੂ ਕਿ ਸਿੱਖਾਂ ਮੈਨੂੰ ਲੁੱਟ ਲਿਆ ਹੈ। ਇੱਕੁਰ ਦੀਵਾਨ ਕੌੜਾ ਮੱਲ 'ਤੇ ਕਿਸੇ ਨੂੰ ਸ਼ੱਕ ਨਾ ਪਊ। ਸਾਨੂੰ ਹੁਣ ਇਹ ਚਾਲ ਚੱਲਣੀ ਚਾਹੀਏ ਕਿ ਜਿਸ ਤੋਂ ਲੱਖੂ ਨੂੰ ਸ਼ੱਕ ਪੈ ਜਾਵੇ ਕਿ ਖਾਲਸੇ ਦਾ ਰੁੱਖ ਦੱਖਣ ਬੰਨੇ ਪੈ ਰਿਹਾ ਹੈ ਤੇ ਅੱਧੀ ਰਾਤ ਵੇਲੇ ਇੱਕ ਟੋਲਾ ਦੱਖਣ ਰੁੱਖ ਜਾ ਕੇ ਬਣ ਵਿੱਚੋਂ ਦਸ-ਪੰਜ ਬੁਛਾੜਾਂ ਗੋਲੀਆਂ ਦੀਆਂ ਦੇ ਕੇ ਪਿੱਛੇ ਹਟ ਜਾਵੇ। ਇੱਕ ਤਾਂ ਰੌਲ ਦਾ ਕਹਿਣਾ ਸੱਚ ਹੋ ਜਾਊ, ਦੂਜੇ ਲੱਖੂ ਦਾ ਗੋਲਾ-ਬਾਰੂਦ ਵਿਅਰਥ ਜਾਊ, ਤੀਸਰੇ ਅੱਜ ਬਿਜਲਾ ਸਿੰਘ ਨੇ ਉਸ ਤੰਬੂ ਨੂੰ ਅੱਗ ਲਾਉਣੀ ਹੈ ਜਿਸ ਵਿੱਚ ਮਤਾਬ ਰਹਿੰਦੇ ਹਨ, ਉਹ ਫਿਰ ਪਹਿਲੇ ਹੀ ਫੂਕੇ ਜਾਣਗੇ। ਯੁੱਧ ਵੇਲੇ ਹੋਊ ਹਨੇਰਾ ਘੁੱਪ, ਇਸ ਲਈ ਵੈਰੀ ਸੱਜਣ ਮਿੱਤਰ ਨਾ ਪਛਾਣ ਸਕਣਗੇ ਅਰ ਕਈ ਉਸ ਵੇਲੇ ਆਪੋ ਵਿੱਚ ਕੱਟ ਮਰਨਗੇ। ਬਿਨੋਦ ਸਿੰਘ ਦੀ ਇਹ ਜੰਗ ਦੀ ਚਾਲ ਤੇ ਵਿਉਂਤ ਸਭ ਨੇ ਸਲਾਹੀ। ਇੱਕ ਟੋਲਾ ਤਾਂ ਦੱਖਣ ਰੁੱਖ ਜੰਗਲੋ-ਜੰਗਲ ਤੁਰਿਆ। ਜਿਸ ਜਥੇ ਨੇ ਇੱਕ ਆੜ ਦੇ ਟਿਕਾਣੇ ਰਹਿ ਕੇ ਵਾੜ ਝਾੜੀ, ਆ ਗਏ, ਆ ਗਏ ਦਾ ਰੌਲਾ ਮੱਚ ਗਿਆ। ਸ਼ੱਤਰੂ ਜਾਗ ਹੀ ਰਹੇ ਸਨ। ਇਹਨਾਂ ਨੇ ਕੁਝ ਚਿਰ ਚੁੱਪ ਰਹਿ ਕੇ ਫਿਰ ਇੱਕ ਛਲਕ ਬੰਦੂਕਾਂ ਦੀ ਛੱਡੀ ਤੇ ਉੱਧਰ ਦਾ ਮੱਠਾ ਹੁੰਦਾ ਰੌਲਾ ਫਿਰ ਚਮਕ ਪਿਆ। ਇਸ ਤਰ੍ਹਾਂ ਵੈਰੀਆਂ ਵਿੱਚ ਖਲਬਲੀ ਮਚਾਉਂਦੇ ਸਾਰਾ ਰੁੱਖ ਉਸ ਪਾਸੇ ਕਰੀ ਰੱਖਿਆ ਤੇ ਆਪ ਬਾਹਰ ਹੋ ਕੇ ਨਾ ਲੜੇ। ਉੱਧਰ ਅਨੇਕਾਂ ਸਿੰਘ ਸਨੱਧ-ਬੁੱਧ ਹੋ ਛੰਭ ਦੇ ਕੰਢੇ-ਕੰਢੇ ਵਹੀਰ ਪਾ ਰਾਤੋ-ਰਾਤ ਖਾਣਾ-ਦਾਣਾ ਲੈ ਕੇ ਆਪਣੇ ਬਨ ਰੂਪੀ ਘੁਰਨੇ ਵਿੱਚ ਜਾ ਵੜੇ। ਦਿਨ ਹੋਏ ਲੱਖੂ ਨੇ ਆਪਣੇ ਅਨੇਕਾਂ ਸਿਪਾਹੀ ਮੋਏ ਡਿੱਠੇ ਤੇ ਬਾਣੀਏ ਦੇ ਲੁੱਟੇ ਜਾਣ ਦਾ ਮੁਕੱਦਮਾ ਵੀ ਪੇਸ਼ ਹੋ ਗਿਆ। ਗੱਲ ਕੀ, ਦੀਵਾਨ ਕੌੜਾ ਮੱਲ ਦੇ ਘੱਲੇ ਹੋਏ ਅੰਨ ਨਾਲ ਖਾਲਸੇ ਦੇ ਕਈ ਦਿਨ ਚੰਗੇ ਲੰਘ ਗਏ। ਹੁਣ ਫੇਰ ਲੰਗਰ ਮਸਤਾਨਾ ਹੋ ਗਿਆ। ਅਨੇਕ ਸਲਾਹਾਂ ਸੋਚਣ, ਰਾਤਾਂ ਫਿਕਰਾਂ ਤੇ ਬੰਨ ਨੂੰ ਬੰਨ੍ਹਣ ਦੀਆਂ ਜੁਗਤਾਂ ਸੋਚਦਿਆਂ ਬੀਤਣ, ਪਰੰਤੂ ਕੋਈ ਰਾਹ ਨਾ ਨਿਕਲੇ। ਹੁਣ ਲੱਖੂ ਨੇ ਜੰਗਲ ਕਟਵਾ ਲਏ, ਕਈ ਥਾਂ ਝੱਲ ਸਾੜੇ ਤੇ ਸੇਧਾਂ ਕਰ-ਕਰ ਤੋਪਾਂ ਚਲਾਵੇ। ਭਾਈ ਰਤਨ ਸਿੰਘ ਜੀ ਭੰਗੂ ਕਰਤਾ ਪ੍ਰਾਚੀਨ ਪੰਥ ਪ੍ਰਕਾਸ਼ ਲਿਖਦੇ ਹਨ। ਤਵੇ ਦੀਵਾਨ ਬਿਲਦਾਰ ਬੁਲਾਏ, ਬਿਕਟ ਠੇਰ ਤਹਾਂ ਰਾਹ ਬਨਵਾਏ। ਝੱਲ ਗਾੜੇ ਤਹਿ ਫੂਕ ਜਲਾਵੈਂ, ਸੇਧ ਧਰੇ ਤੁਰ ਤੋਪ ਚਲਾਵੈਂ। ਤਬ ਸਿੰਘਨ ਕੇ ਬਹੁਤ ਸਤਾਇਆ, ਖਾਨੇ ਨੂੰ ਕੁਛ ਹੱਥ ਨਾ ਆਇਆ। ਭੁੱਖੇ ਹੋਏ ਸਿੰਘ ਆਗੇ ਤੁਰੇ, ਝੱਲੋਂ ਬਾਹਰ ਸਿੰਘ ਨਿਕਰੇ। ਛੇਕੜ ਜੰਗ ਦੇ ਢਾਈ ਫੱਟ ਸੋਚ ਕੇ ਖਾਲਸੇ ਨੇ ਇਹ ਫ਼ੈਸਲਾ ਕੀਤਾ ਕਿ ਭੁੱਖ ਦੇ ਹੱਥੋਂ ਮਰਨ ਨਾਲੋਂ ਕੁਝ ਲੜਾਈ ਭਿੜਦੇ ਨਿਕਲ ਚੱਲੀਏ। ਇਹ ਠਾਣ ਕੇ ਇੱਕ ਦਿਨ ਅੱਧੀ ਰਾਤ ਨੂੰ ਸਾਰਾ ਖਾਲਸਾ ਉੱਪਰ ਨੂੰ ਟੁਰ ਪਿਆ ਅਰ ਸੂਰਜ ਚੜ੍ਹਨ ਤੋਂ ਅੱਗੇ ਪਹਾੜਾਂ ਵੱਲ ਨਿਕਲ ਗਿਆ। ਲੱਖੂ ਨੇ ਵੀ ਇੱਧਰੋਂ ਸਿੱਖਾਂ ਦਾ ਪਿੱਛਾ ਨਾ ਛੱਡਿਆ ਤੇ ਉੱਧਰ ਪਹਾੜੀ ਰਾਜਿਆਂ ਨੂੰ ਟਾਕਰਾ ਕਰਨ ਲਈ ਲਿਖ ਘੱਲਿਆ। ਸਿੰਘ ਹੁਣ ਪਹਾੜਾਂ ਦੇ ਰੁੱਖ ਹੋ ਗਏ। ਕੋਈ ਝੱਲੇ ਵਿੱਚ ਉਰਾਰ ਕੋਈ ਪਾਰ, ਓਟਾਂ ਲੈਂਦੇ ਰਾਵੀ ਦੇ ਕੰਢੇ ਜਾ ਪੁੱਜੇ। ਹੱਲਾਸ਼ੇਰੀ ਕਰਕੇ ਸਿੰਘ ਦਰਿਆਓਂ ਪਾਰ ਹੋ ਗਏ। ਪਾਰ ਸਿੰਘ ਅੱਗੇ ਵਧੀ ਜਾਣ, ਇੱਧਰ ਤੁਰਕ ਸੈਨਾ ਮਗਰੋਂ ਮਗਰ ਉਰਾਰ ਵਧੀ ਆਵੇ। ਸਿੰਘਾਂ ਨੂੰ ਡੇਰਾ ਨਾ ਕਰਨਾ ਮਿਲੇ। ਨਹਿ ਡੇਰੇ ਸਿੰਘ ਕਰਨਾ ਮਿਲੈ, ਕਹੁ ਰਤਾ ਕਹੁ ਦਿਨ ਹੂੰ ਚਲੈ। ਨਹਿ ਸਿੰਘ ਨ ਕਛ ਰਹਿਓ ਪੱਲੇ, ਭਾਰ ਬਿਰਦਾਰੀ ਬਿਨ ਕਿਆ ਚੱਲੇ। ਗੋਲੀ ਦਾਰੂ ਕਹੂੰ ਪਹੁੰਚੈ ਨਾਹੀ, ਕਾ ਸੋ ਸਿੰਘ ਸੋ ਕਰੈ ਲੜਾਈ। ਸ਼ਸਤਰ ਕਾਟਤ ਖੁੰਢ ਹੋਏ, ਰਾਤ ਦਿਵਸ ਸਿੰਘ ਨਾਹੀ ਸੋਏ। ਗਈ ਕਮਾਨ ਟੂਟ ਸੋ ਚਲਤੀ, ਨੇਜੇ ਫਲ ਰਹੇ ਦੁਸ਼ਮਣ ਤਨ ਮੇ। ਬਿਨ ਦਾਨੇ ਭਏ ਘੋੜੇ ਮਾੜੇ, ਤੀਰ ਮੁੱਕੇ ਫਿਰ ਮਿਲੇ ਨ ਭਗਤੀ। ਘਾੜੂ ਲਭੇ ਸੋ ਨਹੀਂ ਬਨ ਮੈਂ, ਬਿਨ ਬਸਤਰ ਤਿਨ ਧੂਪ ਸੋ ਸਾੜੇ। ਆਟਾ ਦਾਣਾ ਨਹੀਂ ਕਿਆ ਖਾਵੈ, ਪਾਣੀ ਭੀ ਤਹ ਹੱਥ ਨ ਆਵੈ। ਦੋਹਰਾ। ਅੱਧੀ ਮੌਤ ਮੁਸਾਫਰੀ, ਸਾਰੀ ਮੌਤ ਸੋ ਭੁੱਖ। ਊਹਾ ਆਏ ਦੋਊ ਮਿਲੀ, ਆਹਿਬੋ ਖਾਲਸੇ ਦੁੱਖ। ਹੁਣ ਸਿੱਖਾਂ ਪਹਾੜ ਤਕਾਏ ਕਿ ਅੱਗੇ ਹਿੰਦੂ ਹਨ, ਸਾਨੂੰ ਸੁੱਖ ਦੇਣਗੇ। ਬਿਸੋਹਲੀ ਵੱਲ ਨੂੰ ਤੁਰ ਪਏ। ਕੁਛ ਸਿੰਘ ਬਿਸੋਹਲੀ ਪੁੱਜੇ। ਭੰਗੂ ਜੀ ਲਿਖਦੇ ਹਨ: ਅੱਗੇ ਬਿਸੋਹਲੀ ਬਹੁ ਪਰਬਤੀ ਜੁੜੇ, ਸਿੰਘ ਨ ਸਮਝੀ ਹਮ ਬਲ ਕਰੇ। ਕਈ ਸਿੰਘ ਜਾ ਤਿਨ ਮੇ ਰਲੇ, ਤਬ ਤਿਨ ਤੁਰਤ ਸੋ ਦੀਨੇ ਮਾਰ। ਇਸ ਤਰ੍ਹਾਂ ਜੋ ਸਿੰਘ ਪੜਲ ਕਠੂਹੇ ਵੱਲ ਗਏ ਸਨ, ਉਹ ਵੀ ਲੁੱਟੇ ਕੁੱਟੇ ਗਏ। ਜੋ ਬਚ ਕੇ ਪਛਤਾ ਕੇ ਮੁੜੇ, ਤਦ ਚਾਰ ਚੁਫੇਰਿਓਂ ਵਲਾਂ ਵਿੱਚ ਘਿਰ ਗਏ। ਅੱਗੋਂ ਤਾਂ ਪਹਾੜੀ ਰਾਜੇ ਰਾਹ ਰੋਕ ਕੇ ਬੈਠੇ, ਪਿੱਛੇ ਇੱਕ ਲਾਂਭ ਵੱਲ ਲੱਖੂ ਦੀ ਟਿੱਡੀ ਦਲ ਸੈਨਾ, ਦੂਜੇ ਲਾਂਭੇ ਹੁਣ ਜਲ ਭਰੀ ਨਦੀ ਆਪਣੇ ਪੂਰੇ ਬਲ ਵਿੱਚ ਠਾਠਾਂ ਮਾਰਦੀ ਵਹਿ ਰਹੀ ਸੀ। ਇਸ ਵੇਲੇ ਖਾਲਸੇ ਨੂੰ ਕੁਝ ਨਾ ਔੜੇ ਕਿ ਹੁਣ ਕੀ ਬੰਦੋਬਸਤ ਕੀਤਾ ਜਾਏ। ਹੱਲਾ ਕਰਕੇ ਸਿੱਧੇ ਪਹਾੜੀਆਂ ਦਾ ਇੱਕ ਮੋਰਚਾ ਤੋੜਿਆ। ਕੁਝ ਸਿੰਘਾਂ ਨੇ ਇਹ ਹੌਸਲਾ ਕੀਤਾ ਕਿ ਪਹਾੜਾਂ ਦੇ ਉੱਪਰ ਚੜ੍ਹ ਚੱਲੀਏ, ਪਰ ਪਹਾੜ ਅਜਿਹੇ ਤਿੱਖੇ ਸਨ ਕਿ ਬਹੁਤ ਜਣੇ ਡਿੱਗੇ ਅਰ ਮੋਏ। ਪਰ ਫਿਰ ਵੀ ਅਨੇਕਾਂ ਨੇ ਪੈਦਲ ਇਹ ਹਿੰਮਤ ਕੀਤੀ ਕਿ ਜੜ੍ਹਾਂ ਬੂਟੀਆਂ ਨੂੰ ਫੜ-ਫੜ ਕੇ ਭਾਰੀ ਬਨਾਂ ਵਿੱਚ ਚੜ੍ਹ ਗਏ। ਇੱਕ ਹੋਰ ਜਥੇ ਨੇ ਹਿੰਮਤ ਕਰਕੇ ਫੌਜ ਅੱਗੇ ਕੀਤੀ ਅਰ ਨਦੀ ਦੇ ਕਿਨਾਰੇ ਪਹੁੰਚ ਕੇ ਘੋੜੇ ਦਰਿਆ ਵਿੱਚ ਠੱਲ੍ਹ ਦਿੱਤੇ।
ਪਰ ਮੰਦੇ ਭਾਗਾਂ ਨੂੰ ਨਦੀ ਇਸ ਵੇਲੇ ਹੜ੍ਹ ਨਾਲ ਉੱਛਲ ਰਹੀ ਸੀ। ਵਹਿਣ ਦੇ ਜ਼ੋਰ ਨੂੰ ਘੋੜੇ ਨਾ ਸਹਾਰ ਕੇ ਬਹਾਦਰਾਂ ਨੂੰ ਰੋੜ੍ਹ ਲੈ ਚੱਲੇ। ਇਸ ਯਤਨ ਵਿੱਚ ਸਰਦਾਰ ਗੁਰਦਿਆਲ ਸਿੰਘ ਜਿਹੇ ਬਹਾਦਰ ਜਦ ਡੁੱਬ ਗਏ, ਤਦ ਕਿਸੇ ਨੇ ਫੇਰ ਦਰਿਆ ਦੇ ਠਿੱਲਣ ਦਾ ਹੌਸਲਾ ਨਾ ਕੀਤਾ। ਸਾਰਾ ਦਿਨ ਦੁਵੱਲੀ ਪਹਾੜੀ ਰਾਜਿਆਂ ਤੇ ਲੱਖਪਤੀਆਂ ਨਾਲ ਯੁੱਧ ਕਰਦੇ ਰਹੇ। ਦੁਸ਼ਮਣਾਂ ਦੀਆਂ ਤੋਪਾਂ ਅਰ ਗੋਲੇ-ਬਾਰੂਦ ਨੇ ਵੱਡਾ ਨੁਕਸਾਨ ਕੀਤਾ। ਇਹਨਾਂ ਵੀਰਾਂ ਪਾਸ ਯੁੱਧ ਦਾ ਸਾਮਾਨ ਵੀ ਥੁੜ ਚੁੱਕਾ ਸੀ। ਕੇਵਲ ਧਰਮ ਦੀ ਆਨ ਸੀ ਜੋ ਇਸ ਵੇਲੇ ਦੁਧਾਰੂ ਤਲਵਾਰਾਂ ਦੇ ਮੁਕਾਬਲੇ ਵਿੱਚ ਡੋਲਣ ਨਹੀਂ ਸੀ ਦਿੰਦਾ। ਜਦ ਹਰ ਘੜੀ ਦਲ ਦਾ ਕੰਘਾ ਹੁੰਦਾ ਡਿੱਠਾ ਤੇ ਵੈਰੀ ਦਲ ਦਾ ਜ਼ੋਰ ਪੈ ਗਿਆ, ਤਦ ਜਥੇਦਾਰਾਂ ਨੇ ਖਾਲਸਾ ਨੂੰ ਸਲਾਹ ਕਰ ਕੇ ਕਿਹਾ। ਇਸ ਸਲਾਹ ਨੂੰ ਮੰਨ ਕੇ ਖਾਲਸਾ ਇੱਕ ਖੰਡਾਕਾਰ ਸ਼ਕਲ ਵਿੱਚ ਇਕੱਠਾ ਹੋ ਕੇ ਇਉਂ ਕਹਿਰ ਦਾ ਹੱਲਾ ਕਰ ਕੇ ਪਿਆ ਕਿ ਤੁਰਕੀ ਸੈਨਾ ਦੇ ਸੀਨੇ ਕੰਬਾ ਦਿੱਤੇ। ਜਿਕਰ ਤੋਰੀਆਂ ਦੀਆਂ ਵੇਲਾਂ ਨਾਲ ਭਰਪੂਰ ਖੇਤ ਵਿੱਚ ਦੀ ਮੋਰ ਪੱਤਿਆਂ ਨੂੰ ਚੀਰਦੇ ਨਿਕਲ ਜਾਂਦੇ ਹਨ, ਤਿਵੇਂ ਖਾਲਸੇ ਨੇ ਬੇਲਬਾਲਾ ਕੀਤਾ। ਕਹਿਰ ਜਿਉ ਭਵਕਾਰ ਦਿੱਤੇ ਉਤ ਸਿੰਘ ਭਰੈਂ ਦਸਬੰਸ ਕਿਦਾਈ। ਸਿੰਘ ਸ਼ਹੀਦ ਚਹੋਂ ਸਭ ਹੋਵਨ ਤੁਰਕ ਲਰੈਂ ਨਿਜ ਜਾਨ ਬਚਾਈ। ਮਾਰ ਸਥਾਰ ਕਰੈਂ ਤਲਵਾਰਨ ਖੋਜ ਫਿਰੇ ਲੱਖੂ ਦੁਸ਼ਟ ਕੇ ਤਾਈ। ਰਾਖਤ ਸਿੰਘਨ ਕੋ ਗੁਰ ਯੋਂ ਜਿਮ ਦਾਤਨ ਪਾਂਤ ਨ ਜੀਭ ਰਹਾਈ। ਇਸ ਬਿਧ ਇੱਕ ਭਾਰੀ ਘਸਮਾਣ ਮੱਚ ਗਿਆ। ਚੰਦ ਜਿਕੂੰ ਪਰਵਾਰ ਵਿਖੇ ਹੁੰਦਾ ਹੈ, ਇਕੁਰ ਸਿੰਘ ਵੈਰੀਆਂ ਵਿੱਚ ਘਿਰ ਗਏ, ਪਰ ਕਿਸ ਸੂਰਬੀਰਤਾ ਨਾਲ ਟਾਕਰਾ ਕਰਦੇ ਹਨ। ਜੱਸਾ ਸਿੰਘ ਸਰਦਾਰ ਦੇ ਪੱਟ ਵਿੱਚ ਗੋਲੀ ਲੱਗੀ, ਪਰ ਕੀ ਮਜਾਲ ਕਿ ਹੌਸਲਾ ਹਾਰੇ। ਹੰਨੇ ਨਾਲ ਪੱਟੇ ਨੂੰ ਬੰਨ੍ਹ ਕੇ ਜੰਗ ਵਿੱਚ ਉਸੇ ਤਰ੍ਹਾਂ ਲੜਦਾ ਰਿਹਾ, ਮਾਨੋ ਸੱਟ ਲੱਗੀ ਹੀ ਨਹੀਂ। ਇੱਕ ਪਾਸੇ ਫੈਜ਼ੁੱਲਾ ਖਾਂ ਨਾਮੇ 12 ਹਜ਼ਾਰੀ ਸਰਦਾਰ ਸਿੱਖਾਂ ਦੇ ਆਹੂ ਲਾਹ ਰਿਹਾ ਸੀ। ਸਰਦਾਰ ਕਪੂਰ ਸਿੰਘ ਨੇ ਤੱਕ ਕੇ ਇਸ ਵੱਲ ਕਮਾਨ ਦੀ ਸ਼ਿਸ਼ਤ ਬੱਧੀ। ਇਸ ਦਸ਼ਾ ਨੂੰ ਦੇਖ ਕੇ ਕਿ ਤੁਰਕ ਤਲਵਾਰ ਧੂਹ ਕੇ ਉਸ ਪੁਰ ਪਿਆ। ਪਰ ਇਸ ਦੁਸ਼ਟ ਦੇ ਮਨਸੂਬੇ ਨੂੰ ਸੁੰਦਰੀ ਨੇ ਤਾੜ ਲਿੱਤਾ ਸੀ। ਘੋੜੇ ਨੂੰ ਅੱਡੀ ਲਾ ਉਸ ਨੂੰ ਆਣ ਵਿੱਚ ਹੀ ਤਲਵਾਰ ਦੇ ਵਾਰ ਨਾਲ ਘਾਇਲ ਕਰ ਕੇ ਘੋੜਿਓਂ ਥੱਲੇ ਮਾਰਿਆ। ਉਧਰੋਂ ਨਵਾਬ ਕਪੂਰ ਸਿੰਘ ਦੀ ਸ਼ਿਸ਼ਤ ਠੀਕ ਬੈਠੀ, ਫੈਜ਼ੁੱਲਾ ਖਾਂ ਪਾਰ ਬੋਲਿਆ। ਇਸ ਪ੍ਰਕਾਰ ਜਾਨਾਂ ਤੋੜ-ਤੋੜ ਕੇ ਲੜਦਿਆਂ ਭਾਰਤ ਭੂਮੀ ਦੇ ਮੁਕਤੀ ਦਾਤਿਆਂ ਨੂੰ ਰਾਤ ਪੈ ਗਈ।
ਯਥਾ। ਭਇਓ ਘੱਲੂਘਾਰਾ, ਭਾਰਾ ਕਹਿਰ ਕਹਾਰਾ, ਤਹ ਜੂਝਗੇ ਹਜ਼ਾਰਾਂ, ਸਿੰਘ ਤੁਰਕਨ ਘਾਇਕੈ। ਯਾ ਬਿਧ ਕਰਤ ਜੰਗ ਲਰਤ, ਭਿਰਤ ਸਿੰਘ ਮਾਰਤ ਮਰਤ, ਬਹੁ ਹੂਲ ਹਾਲ ਪਾਇਕੈ। ਦੁਹੂੰ ਦਿਸ ਤੁਰਕ ਪਹਾੜੀਏ, ਲਰਤ ਜਾਹੇਂ ਮਧ ਦਲ ਸਿੰਘਨ ਕਾ ਚਇਓ ਤਬ ਧਿਆਇਕੈ। ਯਾ ਬਿਧ ਲਰਤ ਗਏ ਲਾਗ ਦੋਈ, ਤੀਨ ਕੋਸ ਸੂਰਜ ਅਬੈਓ, ਸਈਓ ਅੰਧਕਾਰ ਆਇਕੈ। ਜਾਂ ਰਾਤ ਹੋ ਗਈ, ਬੈਰੀਆਂ ਦੇ ਦਲ ਨੇ ਵਿਸ਼ਰਾਮ ਕੀਤਾ। ਸਿੰਘ ਵੀ ਇੱਕ ਲਾਂਭੇ ਡੇਰਾ ਲਾ ਬੈਠੇ। ਰਹੇ-ਖਹੇ ਸਿੰਘ ਭੁੱਲੇ-ਭਟਕੇ ਸਭ ਓਥੇ ਵੇਲੇ ਵਿੱਚ ਕੀ ਜਿੱਥੇ ਸੁੱਖਾ ਸਿੰਘ ਜੀ ਪੁੱਜ ਗਏ ਸੇ ਇਕੱਠੇ ਹੋ ਗਏ। ਪਰ ਹਾਏ ਸ਼ੌਕ! ਸਾਰੇ ਰਾਤ-ਦਿਨ ਦਾ ਕਠਨ ਯੁੱਧ ਜਿਸ ਵਿੱਚ ਹਜ਼ਾਰਾਂ ਮਾਰੇ ਗਏ, ਅਣਗਿਣਤ ਜ਼ਖ਼ਮੀ ਹੋਏ, ਪੇਟੋਂ ਭੁੱਖੇ, ਦਿਨ ਦੇ ਥੱਕੇ-ਟੁੱਟੇ ਘਾਉ ਚੀਸਾਂ ਮਾਰਦੇ ਸਨ। ਜ਼ਖ਼ਮ ਤਰਾਟਾਂ ਖਾਂਦੇ ਹਨ। ਫੇਰ ਅਜੇ ਆਪਦਾ ਸਿਰ ਤਾਂ ਹੈ। ਪਰ ਵਾਹ ਅੰਮ੍ਰਿਤਧਾਰੀ ਸਿੰਘ, ਹਾਏ ਦੀ ਆਵਾਜ਼ ਨਹੀਂ ਨਿਕਲਦੀ। ਬਾਣੀਆਂ ਦੇ ਪਾਠ ਤੇ ਵਾਹਿਗੁਰੂ ਸ਼ਬਦ ਦਾ ਉਚਾਰਨ ਹੋ ਰਿਹਾ ਹੈ। ਇਸ ਵੇਲੇ ਸੁੰਦਰੀ, ਧਰਮ ਕੌਰ, ਮਾਈ ਸੱਦਾਂ, ਬੀਰਾਂ, ਧੰਮੋ ਆਚਿਕ ਸਾਰੀਆਂ ਸਿੰਘਣੀਆਂ ਹਟੇ ਹੋਏ ਭਰਾਵਾਂ ਦੇ ਘਾਵਾਂ ਪਰ ਤੇਲ ਤੇ ਮੱਲ੍ਹਮ ਦੇ ਫਹੇ ਰੱਖ-ਰੱਖ ਕੇ ਪੱਟੀਆਂ ਬੰਨ੍ਹ ਰਹੀਆਂ ਹਨ। ਹਰੇਕ ਸਿੰਘ ਇੱਕ ਦੂਜੇ ਦੀ ਲੋੜ ਪੂਰੀ ਕਰਨ ਦੇ ਯਤਨ ਵਿੱਚ ਹੈ। ਇੱਥੇ ਇੱਕ ਪਿੰਡ ਨਜ਼ਰੀਂ ਪੈ ਗਿਆ। ਇਸ ਪਰ ਹੱਲਾ ਕਰ ਕੇ ਖਾਲਸੇ ਨੇ ਕੁਛ ਖਾਧਾ-ਪੀਤਾ ਤੇ ਕੁਛ ਆਰਾਮ ਕੀਤਾ ਸੀ ਕਿ ਸਰਦਾਰ ਸ਼ਾਮ ਸਿੰਘ ਤੇ ਜੱਸਾ ਸਿੰਘ ਨੇ, ਜੋ ਅਜੇ ਘੋੜਿਆਂ ਪਰ ਹੀ ਸਨ, ਪੰਥ ਨੂੰ ਸਲਾਹ ਦਿੱਤੀ ਕਿ ਸਾਰੇ ਜ਼ਖ਼ਮ ਆਕੜ ਜਾਣਗੇ, ਭੁੱਖ ਦਾ ਦਬਾਅ ਨਿਰਬਲ ਕਰ ਦੇਊ ਤੇ ਸਵੇਰੇ ਬੈਰੀ ਸਾਨੂੰ ਹੱਥੋਂ ਹੱਥ ਮੁਕਾ ਦੇਊ। ਲੱਕ ਬੰਨ੍ਹੋ ਤਾਂ ਐਸ ਵੇਲੇ ਤੱਤੇ ਘੌ ਨਿਕਲ ਚੱਲੀਏ। ਇਹ ਸਲਾਹ ਪਕਾ ਖਾਲਸੇ ਨੇ ਅੱਧੀ ਰਾਤ ਵੇਲੇ ਫੇਰ ਚੜ੍ਹਾਈ ਕੀਤੀ। ਤੁਰਕਾਂ ਦੀ ਸੈਨਾ ਕੁਛ ਸੂਹ ਪਾ ਕੇ ਮਗਰ ਆਈ, ਪਰ ਜੋ ਝੱਲ ਵਿੱਚ ਵੜਿਆ ਸਿੰਘਾਂ ਮਾਰ ਲਿਆ ਤੇ ਜੋ ਝੱਲੋਂ ਬਾਹਰ ਨਿਕਲਿਆ ਉਹਨਾਂ ਮਾਰ ਲਿਆ। ਹੁਣ ਖਾਲਸੇ ਨੇ ਮਤਾ ਪਕਾਇਆ ਕਿ ਹੇਠਾਂ ਨੂੰ ਨੱਠਦੇ ਚੱਲੋ, ਪਰ ਬੈਰੀ ਨਾਲ ਡਟ-ਡਟ ਕੇ ਲੜਦੇ ਪੈਰ ਪਿੱਛੇ ਪਾਈ ਚੱਲੋ। ਇਸ ਤਰ੍ਹਾਂ ਖਾਲਸਾ ਦਲ ਝੱਲਾਂ ਦੀ ਆੜ ਵਿੱਚ ਹੇਠਾਂ ਨੂੰ ਵਧਦਾ, ਦਿਨ ਹੋਣ ਤੋਂ ਅੱਗੇ-ਅੱਗੇ ਇੱਕ ਸੰਘਣੇ ਝੱਲ ਵਿਖੇ ਧਸ ਗਿਆ ਤੇ ਜਾ ਬਿਸਰਾਮ ਕੀਤਾ।
ਪਰ ਮਗਰੇ ਮਗਰ ਲਖਪਤ ਇੱਥੇ ਵੀ ਆ ਪਹੁੰਚਾ। ਪਹਿਲਾਂ ਤਾਂ ਝੱਲ ਦੇ ਬਾਹਰ ਡੇਰਾ ਕਰ ਦਿੱਤਾ, ਪਰ ਫੇਰ ਇੱਕ ਡੌਲ ਸੋਚੀ। ਬਗਾਰੀ ਲੋਕ ਫੜ ਕੇ ਅਤੇ ਦੇਸ ਦੀ ਰੈਅਤ ਲਾਲਚ ਦੇ ਕੇ ਇਕੱਠੀ ਕੀਤੀ ਤੇ ਬੰਦੂਕਾਂ ਤੇ ਸੇਲੇ ਦੇ ਕੇ ਝੱਲ ਵਿੱਚ ਵਾੜ ਦਿੱਤੇ ਕਿ ਤੁਸੀਂ ਸਿੰਘਾਂ ਨੂੰ ਲੁੱਟ-ਕੁੱਟ ਲਓ ਤੇ ਮਾਰ ਦਿਓ। ਉਹ ਬੇਲੇ ਵਿੱਚ ਆ ਵੜੇ ਤੇ ਲੱਗੇ ਤੰਗ ਕਰਨ। ਹੁਣ ਸੁੱਖਾ ਸਿੰਘ ਨੇ ਕਿਹਾ ਕਿ ਭਾਈ ਹੈ ਤਾਂ ਇਹ ਮਲੱਖਿਆ, ਪਰ ਸ਼ਸਤਰ ਲੈ ਕੇ ਆ ਪਿਆ ਹੈ। ਹੁਣ ਅੱਗੋਂ ਚੁੱਪ ਕੀਤੀ ਤਾਂ ਮਾਰੇ ਜਾਵਾਂਗੇ, ਇਹਨਾਂ ਨਾਲ ਯੁੱਧ ਰਚਾਓ। ਸੋ ਇੱਕ ਤੁਲਮਾ ਹੱਲਾ ਜਦ ਬੋਲਿਆ ਤਾਂ ਸਭ ਉੱਠ ਭੱਜੇ ਤੇ ਖਹਿੜਾ ਛੁੱਟ ਗਿਆ। ਉਹਨਾਂ ਦੇ ਸ਼ਸਤਰ ਘੋੜੇ ਖਾਲਸੇ ਦੇ ਹੱਥ ਬਹੁਤ ਆਏ। ਅੱਗੇ ਰਾਮੇ ਦਾ ਇਲਾਕਾ ਆ ਗਿਆ। ਉਹ ਖਾਲਸੇ ਦਾ ਵੈਰੀ ਸੀ, ਸੋ ਦਰਿਆ ਟੱਪਣਾ ਹੀ ਉਸ ਵੇਲੇ ਦਾਨਾਈ ਸੀ। ਉੱਥੇ ਫੇਰ ਖਾਲਸੇ ਨੇ ਦੱਬਾਂ ਦੇ ਤੁੱਲੇ ਬਣਾ ਕੇ, ਉਪਰਾਲੇ ਕਰ-ਕਰ ਕੇ ਦਰਿਆ ਟੱਪਿਆ। ਦੋ ਚਾਰ ਘੜੀਆਂ ਪਾਰ ਠਹਿਰ ਕੇ ਪਿਛਲਿਆਂ ਨੂੰ ਨਾਲ ਮੇਲ ਲਿਆ, ਪਰ ਜੋ ਹੋਰ ਮਗਰੋਂ ਆਏ, ਕਈ ਨਦੀ ਵਿੱਚ ਰੁੜ੍ਹੇ। ਹੁਣ ਖਾਲਸਾ ਇਸ ਪਾਰ ਖੁੱਲ੍ਹੇ ਦੇਸ਼ ਵਿੱਚ ਆ ਗਿਆ, ਪਰ ਅੱਗੇ ਦਰਿਆ ਦੀ ਰੇਤੀ ਤਪ ਰਹੀ ਸੀ। ਦੁਖੀ ਖਾਲਸਾ ਮਾਰੂਥਲੇ ਵਿੱਚ ਕਾਬੂ ਆ ਗਿਆ। ਪਿੰਡੇ ਨੂੰ ਝੁਲਸਣੇ ਵਾਲੀ ਲੂੰ ਵਗੇ, ਪੈਰਾਂ ਨੂੰ ਲੂਹਣ ਵਾਲੀ ਰੇਤ ਠਾਠਾਂ ਮਾਰਦੀ ਦਿਸੇ, ਬ੍ਰਿਛ ਬੂਟੇ ਦਾ ਮੁਸ਼ਕ ਨਾ ਲੱਭੇ। ਸਵਾਰ ਤਾਂ ਅੱਗੇ ਤੁਰੇ ਜਾਣ, ਪੈਦਲਾਂ ਦਾ ਬੁਰਾ ਹਾਲ। ਅਰ ਜਿਨ੍ਹਾਂ ਦੀਆਂ ਜੁੱਤੀਆਂ ਵੀ ਗੁਆਚ ਚੁੱਕੀਆਂ ਸਨ, ਉਹਨਾਂ ਲਈ ਤਾਂ ਮੌਤ ਆ ਢੁੱਕੀ। ਕੱਪੜੇ ਪਾੜ-ਪਾੜ ਪੈਰਾਂ ਨੂੰ ਬੰਨ੍ਹਣ। ਭਰਾਵਾਂ ਨਾਲ ਕੋਈ ਪੈਦਲ 10 ਕਦਮ ਘੋੜੇ 'ਤੇ ਚੜ੍ਹੇ, ਫਿਰ ਦੂਸਰਾ ਭਰਾ ਚੜ੍ਹੇ। ਇਸ ਤਰ੍ਹਾਂ ਦੁੱਖ ਆਪੋ ਵਿੱਚ ਵੰਡਦੇ ਸਾਡੇ ਜਿਹੇ ਨਾਸ਼ੁਕਰਿਆਂ ਨੂੰ ਜ਼ੁਲਮ ਤੋਂ ਛੁਡਾਉਣ ਲਈ ਆਪਣੇ ਸਰੀਰ ਪਰ ਕਸ਼ਟ ਝੱਲ ਕੇ ਬਹਾਦਰ ਪਰ ਦੁੱਖਾਂ ਨਾਲ ਪੀੜਤ ਸਿੰਘ ਰੇਤ ਵਲਾਂ ਲੰਘਣ ਲੱਗੇ। ਯਥਾ ਪੰਥ ਪ੍ਰਕਾਸ਼। ਫਾਰ ਫਾਰ ਕੱਪਰੇ ਤਨ ਕਰੇ, ਬਾਧੇ ਨਿਜ ਨਿਜ ਪਗਨ ਚੁਫੇਰੇ। ਤੈਂ ਭੀ ਜਰੈ ਚਰਨ ਅਤਿ ਗੌਰੇ, ਚਲ ਚਿਲਾਏ ਸਿੰਘ ਆਗੇ ਦੌਰੇ। ਭੁਖ ਤਿਖਾ ਕਰ ਭਏ ਲਾਚਾਰੀ, ਘਾਮ ਭਰੈ ਊਪਰ ਤੇ ਭਾਰੀ। ਯਾ ਬਿਧ ਪਾਏ ਮੁਸੀਬਤ ਕੇਤੀ, ਦਲ ਸਿੰਘਨ ਕਾ ਲਖਿਓ ਬਰੇਤੀ। ਹੁਣ ਸਿੰਘ ਦੁੱਖ ਭੋਗਦੇ ਮਾਝੇ ਵਿੱਚ ਜਾ ਅੱਪੜੇ, ਪਰ ਇੱਥੇ ਆਰਾਮ ਨਹੀਂ ਸਨ ਕਰ ਸਕਦੇ, ਕਿਉਂਕਿ ਲਖਪਤ ਦੇ ਮਗਰ-ਮਗਰ ਆਉਣ ਦਾ ਡਰ ਸੀ। ਸੋ ਸਿੰਘ ਦੱਬੀਂ ਗਏ, ਬਿਆਸਾ ਟੱਪੇ, ਫੇਰ ਧੌ ਥਾਈਂ ਸਤਲੁਜ ਪਾਰ ਹੋ ਮਾਲਵੇ ਵਿੱਚ ਵੜ ਗਏ। ਹੁਣ ਲਖਪਤ ਨਿਰਾਸ ਹੋ ਲਾਹੌਰ ਮੁੜ ਗਿਆ।
ਪਰ ਪੜੋਲ ਤੋਂ ਕਠੂਹੇ ਆਦਿ ਥਾਵਾਂ ਤੋਂ ਬਹੁਤੇ ਸਿੰਘ ਥੱਕੇ-ਟੁੱਟੇ, ਜ਼ਖ਼ਮੀ ਤੇ ਹੋਰ ਜੋ ਪਕੜੇ ਗਏ, ਲਾਹੌਰ ਲੈ ਆਇਆ ਸੀ। ਇਹਨਾਂ ਨੂੰ ਇਸ ਨੇ ਦਿੱਲੀ ਦਰਵਾਜ਼ੇ ਦੇ ਬਾਹਰ ਮਰਵਾ ਦਿੱਤਾ ਸੀ। ਲਖਪਤ ਸ਼ਹੀਦ ਹੋਏ ਸਿੰਘਾਂ ਦੇ ਸਿਰਾਂ ਦੇ ਕਈ ਗੱਡੇ ਲਾਹੌਰ ਲਿਆਇਆ ਸੀ, ਜਿਨ੍ਹਾਂ ਨਾਲ ਖੂਹ ਭਰੇ ਤੇ ਬੁਰਜ ਉਸਾਰੇ ਗਏ। ਉੱਥੇ ਤਦੋਂ ਘੋੜ ਮੰਡੀ ਸੀ, ਹੁਣ ਲੰਡਾ ਬਾਜ਼ਾਰ ਹੈ ਤੇ ਸ਼ਹੀਦ ਗੰਜ ਵੀ ਹੈ। ਭੰਗੂ ਜੀ ਲਿਖਦੇ ਹਨ: ਪਾਸ ਨਵਾਬ ਗਏ ਥੇ ਸਾਰੇ, ਉਨਕੈ ਸੀਸਨ ਬੁਰਜ ਉਸਾਰੇ। ਉੱਧਰ ਮਾਲਵੇ ਅੱਪੜ ਕੇ ਖ਼ਾਲਸੇ ਦੇ ਜਥੇ ਅੱਡ-ਅੱਡ ਪਿੰਡੀਂ ਖਿੰਡ ਗਏ। ਮਾਲਵੇ ਦੇ ਸਿੰਘਾਂ ਨੇ ਆਪਣੇ ਪੀੜਤ ਭਰਾਵਾਂ ਦੀ ਵੱਡੀ ਆਗਤ-ਭਗਤ ਕੀਤੀ। ਜ਼ਖ਼ਮੀਆਂ ਦੇ ਇਲਾਜ ਹੋਣ ਲੱਗੇ, ਦੁਰਬਲਾਂ ਦੀ ਪਾਲਣਾ ਹੋਣ ਲੱਗੀ। ਇਸ ਪ੍ਰਕਾਰ ਲਖਪਤ ਨੇ ਜਿੰਨੀ ਪੰਥ ਦੀ ਹਾਨੀ ਕਰਕੇ ਉਸ ਨੂੰ ਜਰਜਰਾ ਕਰ ਦਿੱਤਾ ਸੀ, ਓਨਾ ਮਾਲਵੇ ਦੇ ਸਿੰਘਾਂ ਨੇ ਆਪਣੇ ਭਰਾਵਾਂ ਦੀਆਂ ਲੋੜਾਂ ਪੂਰੀਆਂ ਕਰਕੇ ਉਹਨਾਂ ਨੂੰ ਫੇਰ ਬਲੀ ਕਰ ਦਿੱਤਾ। ਫੂਲ ਮਹਾਰਾਜ ਦੇ ਇਲਾਕੇ ਵਿੱਚ ਸਰਦਾਰ ਸ਼ਾਮ ਸਿੰਘ ਦਾ ਜਥਾ ਉਤਰਿਆ। ਕਪੂਰ ਸਿੰਘ ਦਾ ਵਿਜੋਕੇ ਜੱਸਾ ਸਿੰਘ ਨੇ ਜੈਤੋਂ ਕੇ ਡੇਰਾ ਕਰਕੇ ਇਲਾਜ ਕਰਾਇਆ ਤੇ ਪੰਜ ਕੁ ਮਹੀਨਿਆਂ ਵਿੱਚ ਟੰਗ ਵੱਲ ਹੋ ਗਏ। ਜੋ ਸਿੰਘ ਪਹਾੜੀ ਚੜ੍ਹ ਗਏ ਸਨ, ਭੇਸ ਵਟਾ-ਵਟਾ ਕੇ ਇੱਥੇ ਖ਼ਾਲਸੇ ਨੂੰ ਆ ਮਿਲੇ। ਸਿੰਘ ਸਮਾਂ ਪਾ ਕੇ ਫੇਰ ਤਿਆਰ-ਬਰ-ਤਿਆਰ ਹੋ ਗਏ। ਇਹ ਸਮਾਚਾਰ ਜੇਠ ਸੰਮਤ 1803 ਈਸਵੀ 1746 ਵਿਖੇ ਹੋਏ ਸਨ ਅਰ ਇਹ ਯੁੱਧ ਛੋਟੇ ਘੱਲੂਘਾਰੇ ਦੇ ਨਾਮ ਤੋਂ ਪ੍ਰਸਿੱਧ ਹੈ। ਰੱਬ ਰਾਖਾ।